ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ Phagwara ਦੇ ਪਿੰਡ ਦਰਵੇਸ਼ ਦੇ ਵਿੱਚ ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਸਰਦਾਰ ਦਲਜੀਤ ਸਿੰਘ ਰਾਜੂ ਜੀ, ਜਿਹੜੇ ਸਾਡੀ ਨਸ਼ਿਆਂ ਵਿਰੋਧੀ ਕੰਪੇਨ ਦੇ ਫਗਵਾੜੇ ਦੇ ਕੋਆਰਡੀਨੇਟਰ ਸੀਗੇ, ਉਹਨਾਂ ਤੇ ਅੱਜ ਮਨੇਰੇ ਜਿਹੜਾ ਇੱਕ ਸਵਾ ਇੱਕ ਵਜੇ ਉਹਨਾਂ ਦੇ ਘਰ ਤੇ ਫਾਇਰਿੰਗ ਕੀਤੀ ਹੈ ਕੁਝ ਬੰਦਿਆਂ ਨੇ। ਮੈਂ ਉਹਦੇ ਕਰਕੇ ਇਹਨਾਂ ਨੂੰ ਮਿਲਣ ਆਇਆ ਸੀਗਾ ਔਰ ਮੈਂ ਇਹਨਾਂ ਨੂੰ ਕਹਿਣ ਆਇਆ ਸੀਗਾ ਕਿ ਸਾਡੀ ਪਾਰਟੀ ਇਸ ਚੀਜ਼ ਨੂੰ punjab ਦੇ ਵਿੱਚ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ। ਇਹ ਤਾਂ ਸਾਡੀ ਪਾਰਟੀ ਦੇ ਨੇ, ਇਹ ਤਾਂ ਸਾਡੀ ਪਾਰਟੀ ਦੇ ਆਗੂ ਨੇ। Punjab ਦੇ ਵਿੱਚ ਕਿਸੇ ਵੀ ਪੰਜਾਬੀ ਦੇ ਉੱਤੇ, Punjab ਦੇ ਕਿਸੇ ਵੀ ਨਿਵਾਸੀ ਦੇ ਉੱਤੇ ਜੇ ਕਿਸੇ ਨੇ ਇੱਦਾਂ ਦੀ ਕਾਰਵਾਈ ਕੀਤੀ, ਉਹ ਤਿਆਰ ਰਹਿਣ। ਸਾਡੀ ਪੁਲਿਸ ਫੋਰਸ ਬਿਲਕੁਲ ਹਰ ਤਰ੍ਹਾਂ ਦਾ ਜਵਾਬ ਦੇ ਰਹੀ ਹੈ ਔਰ ਸਾਡਾ ਤੈਅ ਹੈ ਕਿ ਇੱਦਾਂ ਦੇ ਜਿਹੜੇ ਗੈਂਗਸਟਰ ਨੇ, ਇੱਦਾਂ ਦੇ ਜਿਹੜੇ ਬਦਮਾਸ਼ ਨੇ, ਗੁੰਡੇ ਨੇ, ਇਹ ਜਾਂ ਤਾਂ ਸਲਾਖਾਂ ਦੇ ਪਿੱਛੇ ਚੱਲ ਜਾਣਗੇ ਤੇ ਜਾਂ ਫਿਰ ਮੁਕਾਬਲਿਆਂ 'ਚ ਢਹਿ ਢੇਰੀ ਹੋ ਜਾਣਗੇ। ਅਸੀਂ ਭੱਜਣ ਨਹੀਂ ਦਿੰਦੇ ਇਹਨਾਂ ਨੂੰ, ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਮਤਲਬ ਤੈਅ ਕੀਤਾ ਹੈ ਕਿ ਸਾਡੀ ਸਰਕਾਰ ਨਸ਼ਿਆਂ ਦੇ ਵਿਰੁੱਧ, ਸਾਡੀ ਸਰਕਾਰ Punjab ਨੂੰ ਗੈਂਗਸਟਰ ਮੁਕਤ ਅਸੀਂ ਕਰਨਾ ਚਾਹੁੰਦੇ ਹਾਂ। ਸਾਡੀ ਪਾਰਟੀ ਦੇ, ਸਾਡੀ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਹੈ, ਇੱਥੇ ਵੀ ਸਪਸ਼ਟ ਹੈ। ਸਵੇਰੇ ਐਸਐਸਪੀ ਵੀ ਆਏ, ਹੁਣ ਵੀ ਸਾਰੀ ਫੋਰਸ ਆਈ ਹੈ। ਮਾਨ ਸਾਹਿਬ ਨੇ ਬੜੀਆਂ ਸਖਤ ਹਦਾਇਤਾਂ ਕੀਤੀਆਂ ਕਿ ਤੁਰੰਤ ਕਾਰਵਾਈ ਕਰੋ। ਤੁਹਾਨੂੰ ਪਤਾ ਕਿ ਪਿਛਲੇ ਪੰਜ ਛੇ ਦਿਨ ਪਹਿਲਾਂ ਫਾਜ਼ਿਲਕਾ ਦੇ ਵਿੱਚ ਇੱਕ ਆਰਐਸਐਸ ਦੇ ਨੇਤਾ ਦੇ ਬੇਟੇ ਨਵੀਨ ਅਰੋੜੇ ਦਾ ਕਤਲ ਕਰਤਾ ਸੀ ਗੈਂਗਸਟਰਾਂ ਨੇ। ਉਹ ਬੰਦੇ ਅੱਜ ਜਿਹੜੇ ਆ ਉਹ ਢਹਿ ਢੇਰੀ ਕੀਤੇ, ਜਿਹੜਾ ਬਾਦਲ ਨਾਂ ਦਾ ਬਹੁਤ ਵੱਡਾ ਗੈਂਗਸਟਰ ਸੀਗਾ। ਅਸੀਂ ਕਿਸੇ ਨੂੰ ਛੱਡਾਂਗੇ ਨਹੀਂ, ਭਾਵੇਂ ਜੋ ਮਰਜ਼ੀ ਹੋਵੇ। ਪਰ ਮੈਂ ਆਪਣੇ ਸਾਥੀ ਨੂੰ ਦਲਜੀਤ ਨੂੰ ਕਹਿਣ ਆਇਆ, ਮੈਂ ਆਪਣੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ, Punjab ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਦਲਜੀਤ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਕਿ ਸਾਰੀ ਪਾਰਟੀ ਇਹਨਾਂ ਦੇ ਨਾਲ ਹੈ।
ਅਸੀਂ ਕਦੀ ਵੀ ਆਪਣੇ ਕਿਸੇ ਵਰਕਰ ਦਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ। ਮੈਂ ਤਾਂ ਪਹਿਲਾਂ ਕਿਹਾ ਕਿ ਇਹ ਤਾਂ ਸਾਡੀ ਪਾਰਟੀ ਦੇ ਵਰਕਰ ਨੇ, ਇਹ ਤਾਂ ਸਾਡੀ ਪਾਰਟੀ ਦੇ ਲੀਡਰ ਨੇ, ਪਰ ਪੰਜਾਬ ਦੇ ਕਿਸੇ ਆਮ ਸ਼ਹਿਰੀ ਦਾ ਵੀ ਅਸੀਂ ਨੁਕਸਾਨ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਮਤਲਬ ਜਿਹੜਾ ਫਗਵਾੜੇ ਦੇ ਜਿੰਨੇ ਸਾਡੇ ਪਾਰਟੀ ਦੇ ਆਗੂ ਨੇ, ਹਾਜ਼ਰੀ ਖਲੋਤੇ ਆ, ਸਾਡੇ ਵਿਧਾਨ ਸਭਾ ਹਲਕਾ ਇੰਚਾਰਜ ਨੇ, ਦਲਜੀਤ ਹੋਣੀ ਆ, ਸਾਡੇ ਪ੍ਰਧਾਨ ਸਾਹਿਬ ਆਏ ਆ, ਸਾਰੇ ਆਏ ਆ, ਸਭ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਕਿ ਪੂਰੀ ਪਾਰਟੀ ਤੁਹਾਡੇ ਨਾਲ ਹੈ। ਪੂਰੀ ਪੰਜਾਬ ਦੀ ਪਾਰਟੀ, ਪੰਜਾਬ ਦੀ ਸਰਕਾਰ ਸਰਦਾਰ ਦਲਜੀਤ ਸਿੰਘ ਦੇ ਨਾਲ ਆ, ਇਹਨਾਂ ਦੇ ਪਰਿਵਾਰ ਦੇ ਨਾਲ ਆ, ਇਹਨਾਂ ਦੇ ਬੱਚਿਆਂ ਦੇ ਨਾਲ ਆ। ਘਬਰਾਉਣ ਦੀ ਕੋਈ ਲੋੜ ਨਹੀਂ, ਚਟਾਨ ਦੀ ਤਰ੍ਹਾਂ ਖੜੇ ਆ, ਹਰ ਤਰ੍ਹਾਂ ਦੀ ਲੜਾਈ ਲੜਾਂਗੇ। ਔਰ ਜਿਹੜੇ ਬੰਦਿਆਂ ਨੇ ਮਤਲਬ ਜਿਹੜੀ ਫਾਇਰਿੰਗ ਕੀਤੀ ਹੈ, ਇਹ ਦੋ ਤਿੰਨ ਦਿਨ ਦੇ ਵਿੱਚ ਹੀ ਤੁਹਾਨੂੰ ਇਹਦਾ ਰਿਜ਼ਲਟ ਜਿਹੜਾ ਮਿਲ ਜੂਗਾ ਕਿ ਅਸੀਂ ਕਿੱਦਾਂ ਕੰਮ ਕਰਦੇ ਹਾਂ। ਹਰ ਹਰ ਘਟਨਾ ਦਾ ਰਿਜ਼ਲਟ ਮਿਲ ਰਿਹਾ, ਇਹਦਾ ਵੀ ਤੁਹਾਨੂੰ ਮਿਲ ਜੂਗਾ, ਇਹ ਮੈਂ ਤੁਹਾਨੂੰ ਕਹਿਣ ਆਇਆ ਸੀ।
ਕੀ ਕਾਰਨ ਹੈ ਜੀ ਕਿ ਜਿਹੜੀਆਂ ਲਗਾਤਾਰ ਇਦਾਂ ਦੀਆਂ ਘਟਨਾਵਾਂ ਵੀ ਵੱਧ ਰਹੀਆਂ ਨੇ ਤੇ ਉਸ ਤੋਂ ਬਾਵਜੂਦ ਜਿਹੜੇ ਮੁਕਾਬਲੇ ਹੁੰਦੇ, ਉਸ ਤੋਂ ਬਾਅਦ ਉਹਨਾਂ ਵਿੱਚ ਡਰ ਕਿਉਂ ਨਹੀਂ ਪੈਂਦਾ? ਉਸ ਤੋਂ ਬਾਅਦ ਉਹ ਫਿਰ ਦੁਬਾਰਾ ਕਿਤੇ ਨਾ ਕਿਤੇ ਘਟਨਾ ਵਾਪਰ ਜਾਂਦੀ ਹੈ।
ਨਹੀਂ, ਦੇਖੋ, ਜਿਹੜੀ ਡਰ ਵਾਲੀ ਗੱਲ ਹੈ, ਕਈ ਚੀਜ਼ਾਂ ਇੱਦਾਂ ਵਾਪਰਦੀਆਂ ਨੇ ਕਿ ਜਿਹੜੀਆਂ ਤੁਹਾਨੂੰ ਪਤਾ ਨਹੀਂ ਹੁੰਦਾ। ਜਿੱਥੇ ਜਦੋਂ ਆਨਸਰ ਆ ਜਾਂਦਾ, ਜਦੋਂ ਜਵਾਬ ਮਿਲ ਜਾਂਦਾ ਉਹਨਾਂ ਨੂੰ, ਉੱਥੋਂ ਭੱਜ ਜਾਂਦੇ ਆ, ਜਾਂ ਤਾਂ ਜੇਲ੍ਹਾਂ 'ਚ ਚਲ ਜਾਂਦੇ ਆ ਜਾਂ ਪਰਮਾਤਮਾ ਦੇ ਘਰ ਚਲ ਜਾਂਦੇ ਆ। ਡਰ ਜਿਹੜਾ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਜਿਹੜਾ ਉਹੀ ਰਹੂਗਾ। ਅਸੀਂ ਕਿਸੇ ਨੂੰ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਖਰਾਬ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਇਹ ਤੁਸੀਂ ਦੇਖੀ ਜਾਓ ਜਲਦੀ, ਜਿੱਦਾਂ ਅਸੀਂ ਡਰੱਗ ਮਾਫੀਏ ਦੇ ਖਿਲਾਫ ਬਹੁਤ ਵੱਡੀ ਲੜਾਈ ਪਿਛਲੇ ਮਾਰਚ ਮਹੀਨੇ ਤੋਂ ਸ਼ੁਰੂ ਕੀਤੀ ਹੈ, ਔਰ ਕਿਹੜੇ ਕਿਹੜੇ ਵੱਡੇ ਡਰੱਗ ਡੀਲਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਕਿ ਜੀ ਅਸੀਂ ਤੇ ਫੰਨੇ ਖਾਂ ਆ, ਸਭ ਫੜ ਫੜ ਜੇਲ੍ਹਾਂ 'ਚ ਦੇ ਦਿੱਤੇ। ਅਜੇ ਵੀ ਉਹ ਜੰਗ ਜਾਰੀ ਹੈ, ਜੇ ਕੁਛ ਰਹਿੰਦੇ ਆ ਉਹਨਾਂ ਨੂੰ ਵੀ ਦਿਆਂਗੇ। ਇਸੇ ਤਰ੍ਹਾਂ ਹੀ ਪੰਜਾਬ ਨੂੰ ਗੈਂਗਸਟਰ ਮੁਕਤ ਕਰਨਾ ਜਿਹੜਾ ਉਹ ਸਾਡੀ ਡਿਊਟੀ ਆ ਔਰ ਅਸੀਂ ਕਰਾਂਗੇ। ਔਰ ਪੰਜਾਬ ਦੇ ਵਿੱਚ ਕਿਸੇ ਵੀ ਸ਼ਹਿਰੀ ਨੂੰ ਡਰਨ ਦੀ ਲੋੜ ਨਹੀਂ, ਅਸੀਂ ਹਰ ਤਰ੍ਹਾਂ ਹਰ ਸ਼ਹਿਰੀ ਦੇ ਨਾਲ ਆ, ਤੁਸੀਂ ਘਬਰਾਇਓ ਨਾ।
ਹਰ ਸ਼ਹਿ ਹਰ ਸ਼ਹਿਰੀ ਇਹੀ ਕਹਿੰਦੇ।
ਜਿੱਦਾਂ ਜੀ ਇਹ ਤੁਸੀਂ ਡਰੱਗ ਦੀ ਗੱਲ ਕੀਤੀ ਹੈ, ਉਹ ਡਰੱਗ ਦੇ ਲਈ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦੇ ਦਲਜੀਤ ਰਾਜੂ ਹੋਣੀ ਕੋਆਰਡੀਨੇਟਰ ਨੇ ਫਗਵਾੜੇ ਦੇ, ਤੇ ਪਿਛਲੀ ਇਸ ਮੁਹਿੰਮ 'ਚ ਇਹਨਾਂ ਨੇ ਵੱਧ ਚੜ੍ਹ ਕੇ ਕੰਮ ਵੀ ਕੀਤਾ, ਕਿ ਇਹ ਨਹੀਂ ਲੱਗ- ਇਹ ਤਾਂ ਨਹੀਂ ਕਿਤੇ ਲੱਗਦਾ ਵੀ ਉਹ ਜਿਹੜੇ ਡਰੱਗ ਪੈਡਲਰ ਨੇ ਉਹਨਾਂ ਵੱਲੋਂ ਹੀ ਇਹ ਕੁਛ ਇਦਾਂ ਦੀ ਹਰਕਤ ਕਰ
ਨਹੀਂ ਹੋ ਸਕਦਾ ਇੱਦਾਂ ਦੇ ਆਨਸਰ ਹੋਣ, ਪਰ ਇਹਦਾ ਸਹੀ ਜਵਾਬ ਤੁਹਾਨੂੰ ਮੈਂ ਦੋ ਦਿਨ ਬਾਅਦ ਦੇ ਸਕਦਾ। ਮੈਂ ਪੁਲਿਸ ਅਫਸਰਾਂ ਨਾਲ ਗੱਲ ਕੀਤੀ ਹੈ, ਪੁਲਿਸ ਵਾਲੇ ਨੇੜੇ ਤੇੜੇ ਪਹੁੰਚਣ ਵਾਲੇ ਆ, ਜਦੋਂ ਬੰਦੇ ਫੜੇ ਜਾਣਗੇ ਉਦੋਂ ਤੁਹਾਨੂੰ ਮੈਂ ਸਪਸ਼ਟ ਕਰ ਦੂੰਗਾ ਕਿ ਕੌਣ ਹੈ, ਕਿਉਂਕਿ ਵੇਖੋ ਜਦੋਂ ਅਸੀਂ ਡਰੱਗ ਦੇ ਖਿਲਾਫ ਬੋਲਦੇ ਹਾਂ, ਪਿੰਡਾਂ ਦੇ ਵਿੱਚ ਅਸੀਂ ਬੋਲਦੇ ਹਾਂ ਆਪਣੇ ਹਲਕਿਆਂ ਦੇ ਵਿੱਚ, ਦਲਜੀਤ ਹੋਣਾਂ ਨੇ ਤਾਂ ਬਹੁਤ ਕੰਮ ਕੀਤਾ।
ਜੀ।
ਜਿਹੜਾ ਕੋਆਰਡੀਨੇਟਰ ਹੈ ਉੱਤੇ ਬਹੁਤ ਬੋਝ ਹੁੰਦਾ।
ਜੀ।
ਮੇਰੇ ਹਲਕੇ 'ਚ ਵੀ ਜਿਹੜਾ ਮੁੰਡਾ ਕੋਆਰਡੀਨੇਟਰ ਹੈ ਉਹ ਬਹੁਤ ਕੰਮ ਕਰਦਾ, ਸਾਡੇ ਤੋਂ ਦੂਣਾ ਕਰਦਾ, ਇਹ ਵੀ ਦੂਣਾ ਕਰਦੇ, ਹਾਥੀ ਨਾਲੋਂ ਦੂਣਾ ਕਰਦਾ ਹੋਊਗਾ। ਬੰਦਾ ਕਈ ਵਾਰ ਅੱਖਾਂ 'ਚ ਰੜਕਦਾ ਹੁੰਦਾ ਕਿ ਸਾਡੇ ਰਾਹ 'ਚ ਰੋੜਾ ਬਣਦਾ, ਪਰ ਕੋਈ ਗੱਲ ਨਹੀਂ।
ਬਿਲਕੁਲ।
ਦੇਖੋ ਜਦੋਂ ਆਪਾਂ ਇਹਨਾਂ ਬੈਡ ਐਲੀਮੈਂਟਾਂ ਦੇ ਖਿਲਾਫ ਲੜਨਾ ਤਾਂ ਸਾਨੂੰ ਇਹ ਵੀ ਨਾਲ ਧਿਆਨ ਰੱਖਣਾ ਪਊਗਾ ਕਿ ਅਸੀਂ ਇਹਨਾਂ ਦੇ ਮਤਲਬ ਨਿਸ਼ਾਨੇ ਤੇ ਵੀ ਆ ਸਕਦੇ ਹਾਂ। ਅਸੀਂ ਡਰਦੇ ਨਹੀਂ, ਅ- ਅਸੀਂ ਸਰ ਡਰਦੇ ਨਹੀਂ।
ਪਾਰਟੀ ਜੇ ਇਹ ਅੱਜ ਮਤਲਬ ਲੜਦੇ ਲੜਦੇ ਆ ਤੇ ਇਹਨਾਂ ਦੀ ਫਿਰ ਸੁਰੱਖਿਆ ਵੀ ਤੇ ਯਕੀਨੀ ਬਣਾਣੀ ਸਰਕਾਰ ਔਰ ਪਾਰਟੀ।
ਬਿਲਕੁਲ ਇਹਨਾਂ ਦੀ ਸੁਰੱਖਿਆ ਯਕੀਨੀ ਹੋਊਗੀ, ਇਹਨਾਂ ਦੇ ਪਰਿਵਾਰ ਦੀ ਸੁਰੱਖਿਆ ਯਕੀਨੀ ਹੋਊਗੀ, ਤੁਸੀਂ ਘਬਰਾਓ।